ਨੱਬਦੀ ਨਮੀ ਜ਼ਿਲ੍ਹਾ ਜੇਲ੍ਹ ਵਿੱਚ ਰਖੜੀ ਦਾ ਤਿਉਹਾਰ ਧੂਮ-ਤਾਮ ਨਾਲ ਮਨਾਇਆ ਗਿਆ ਜੇਲ੍ਹ ਵਿੱਚ ਬੰਦ ਕੈਦੀਆਂ ਨੂੰ ਉਹਨਾਂ ਦੀਆਂ ਭੈਣਾਂ ਵੱਲੋਂ ਰਖੜੀਆਂ ਬੰਨੀਆਂ ਗਈਆਂ ਪੰਜਾਬ ਸਰਕਾਰ ਵੱਲੋਂ ਰਖੜੀ ਦੇ ਤਿਉਹਾਰ ਨੂੰ ਧਿਆਨ ਵਿੱਚ ਰੱਖਦਿਆਂ ਖਾਸ ਛੂਟ ਦਿੱਤੀ ਗਈ ਸੀ ਬਿੱਤੇ ਦਿਨ ਸਵੇਰੇ 9:00 ਵਜੇ ਤੋਂ ਸ਼ਾਮ 5:00 ਵਜੇ ਤੱਕ ਜੇਲ੍ਹ ਵਿੱਚ ਰਖੜੀ ਦਾ ਤਿਉਹਾਰ ਮਨਾਇਆ ਗਿਆ ਜੇਲ੍ਹ ਪ੍ਰਸ਼ਾਸਨ ਵੱਲੋਂ ਵੀ ਇਸ ਮੌਕੇ ਲਈ ਖਾਸ ਪ੍ਰਬੰਧ ਕੀਤੇ ਗਏ ਤਾਂ ਜੋ ਤਿਉਹਾਰ ਦਾ ਮਾਹੌਲ ਖੁਸ਼ੀ ਭਰਿਆ ਬਣਿਆ ਰਹੇ ਤੇ ਭੈਣ ਭਰਾ ਦੇ ਪਵਿੱਤਰ ਰਿਸ਼ਤੇ ਨੂੰ ਮਜ਼ਬੂਤੀ ਮਿਲੇ ਇਸੇ ਮੌਕੇ ਜੇਲ੍ਹ ਵਿੱਚ ਬੰਦ ਮਜੀਠੀਏ ਨੂੰ ਵੀ ਰ ਪਾਰਲੀਮੈਂਟ ਹਰ ਸਿਮਰਤ ਕੌਰ ਬਾਦਲ ਨਾਬਾ ਜੇਲ੍ਹ ਵਿੱਚ ਬੰਦ ਆਪਣੇ ਭਰਾ ਵਿਕਰਮ ਜੀਠਿਆ ਨੂੰ ਰਖੜੀ ਬੰਨਣ ਪਹੁੰਚੇ ਸਨ ਇਸ ਮੌਕੇ ਉਹਨਾਂ ਕਹਿ ਹੈ ਕਿ ਬਦਲਾਖੋਰੀ ਦੀ ਭਾਵਨਾ ਨਾਲ ਵਿਕਰਮ ਜੀਠਿਆ ਉਤੇ ਕਾਰਵਾਈ ਕੀਤੀ ਜਾ ਰਹੀ ਹੈ ਜਦਕਿ ਸਰਕਾਰ ਨੂੰ ਅਜੇ ਤੱਕ ਵਿਕਰਮ ਦੇ ਘਰੋਂ ਕੋਈ ਨਸ਼ਾ ਬਰਾਮਦ ਨਹੀਂ ਹੋਈ ਹੈ ਤੁਹਾਡੇ ਸਾਹਮਣੇ ਉੱਥੇ ਇੱਥੇ ਸੀ ਜਦ ਮੈਂ ਇੱਥੇ ਪਹੁੰਚਿਆ ਮੈਮ ਫੇਖ ਇੱਧਰ ਖੋ ਜੀ ਤੇ ਇਹਨਾਂ ਨੇ ਗੇਟ ਖੋਲਣ ਤੋਂ ਇਨਕਾਰ ਕੀਤਾ ਮੇਰੀ ਜੱਟੀਆਂ ਜਾਨ ਨਹੀਂ ਦੇ ਰਹੇ ਸੀ ਹਾਲਾਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਰੱਖੜੀ ਬੰਧਨ ਦੇ ਤਿਉਹਾਰ ਚ ਹਰੇਕ ਭੈਣ ਨੂੰ ਆਪਣੇ ਭਰਾ ਨੂੰ ਜਾਣ ਨੂੰ ਮਿਲਦਾ ਇਹ ਜੇਲ੍ਹ ਮੈਨੂੰ ਚ ਵੀ ਲਿਖਿਆ ਹੈਗਾ ਹੱਕ ਹੈਗਾ ਰਾਈਟ ਹੈਗਾ ਰਾਈਟ ਤਾਂ ਇਹ ਵੀ ਹੈਗਾ ਕਿ ਜਿਹੜਾ ਵੀ ਕੈਦੀ ਅੰਦਰ ਹੈ ਉਹ ਆਪਣੇ ਪਰਿਵਾਰ ਨੂੰ ਮਿਲ ਸਕਦੇ ਨੇ ਹਫਤੇ 'ਚ ਹਰ ਹਫਤੇ ਵੀ ਮਿਲ ਸਕਦੇ ਨੇ 3-4 ਵਾਰੀ ਵੀ ਮਿਲ ਸਕਦੇ ਨੇ ਲੇਕਿਨ ਸਵਾ ਲੀਨੇ ਤੋਂ ਪਰਿਵਾਰ ਦਾ ਹਿੱਤਾ ਹੋਣ ਦੇ ਨਾਤੇ ਸੁਖਦੇਵ ਜੀ ਹੋਣ ਮੈਂ ਹਵਾ ਮੇਰੇ ਪਿਤਾ ਜੀ ਹੋਣ ਭਰਾ ਹੋਣ ਜਿਨੇ ਨੇ ਵੀ ਮੰਗਿਆ ਹੈਗਾ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਏ ਸਾਨੂੰ ਤੇ ਬੈ ਮੂ ਬਿਲਕੁਲ ਪੂਰਾ ਜਵਾਬ ਦੇ ਕੇ ਇਨਕਾਰ ਕੀਤਾ ਗਿਆ ਕਿਹਦੇ ਇਸ਼ਾਰੇ ਤੇ ਹੋ ਰਹੀ ਹੈ ਜੀ ਇਹ ਸਭ ਕੁਝ ਇਹ ਭਗਵੰਤਬਾਨ ਤੇ ਕੇਜਰੀਵਾਲ ਦੇ ਇਸ਼ਾਰੇ ਤੇ ਹੋ ਰਿਹਾ ਕਿਹਦੇ ਇਸ਼ਾਰੇ ਤੇ ਹੋ ਰਿਹਾ ਹੈ ਕਿਉਂ ਕਿਉਂਕਿ ਰੋਜ਼ ਇਹਨਾਂ ਦੀ ਕਰਪੂਤਾ ਨੂੰ 익ਸਪੋਜ਼ ਕਰਦਾ ਹੈ ਹੋਰ ਵਿਕਰਮ ਦੇ ਇਲਾਵਾ ਬੋਲਦਾ ਕੌਣ ਸੀ ਲੋਕਾਂ ਦੇ ਮੁੱਦੇ ਚੱਕਦਾ ਕੌਣ ਸੀ ਜਿਹੜਾ ਸ਼ਰੇਆਮ ਲੁੱਟ ਪੰਜਾਬ ਦੀ ਹੋ ਰਹੀ ਹੈ ਇਹਨਾਂ ਨੂੰ ਬੇਨਕਾਬ ਕੌਣ ਕਰਦਾ ਸੀ ਵਿਕਰਮ ਕਰਦਾ ਸੀ ਇਹਦਾ ਰੋਕੇ ਕਾਰਨ ਮੇਰੀ ਮੁਲਾਕਾਤ ਹੋਈ ਮੁਲਾਕਾਤ ਦੇ ਵਿੱਚ ਕੀ ਗੱਲ ਹੋਈ ਕਿ ਕਿਸ ਤਰ੍ਹਾਂ ਉਹਨਾਂ ਨੇ ਹਲ-ਚਲ ਪੁੱਛਿਆ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਹਨਾਂ ਤੋਂ ਕਿ ਪਹਿਲੀ ਵਾਰੀ ਮਿਲਣ ਦਾ ਮੌਕਾ ਮਿਲਿਆ ਹੈ ਤਾਂ ਬਹੁਤ ਸਾਰੇ ਮੇਰੇ ਮਾਤਾ ਜੀ ਜਿਹੜੇ ਬੈੱਡ ਤੋਂ ਉੱਠ ਨਹੀਂ ਸਕਦੇ ਉਹ ਵੀ ਬੜੇ ਵਿਚਾਰੇ ਘਬਰਾਏ ਹੋਏ ਸੀ ਕਿ ਕారణ ਕੀ ਹੈ ਬੰਦੇ ਇਹਨਾਂ ਨੂੰ ਜਦੋਂ ਅਬ ਲੈ ਕੇ ਜਾਂਦੇ ਨੇ ਮਹਾਲੀ ਕੋਰਟ ਅਦਾਲਤਾਂ 'ਚ ਵੀ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਗੱਡੀਆਂ 'ਚ ਵੀ ਪਰਦੇ ਲਾ ਕੇ ਤਾਂ ਇਹ ਕਰਕੇ ਕਿ ਜਿਵੇਂ ਪਤਾ ਨਹੀਂ ਕਿਹੜਾ ਖੂਫੀਆ ਗੈਂਗਸਟਰ ਆ ਰਿਹਾ ਗੈਂਗਸਟਰ ਜਿਹੜੇ ਖੂਫੀਆਂ ਨੇ ਉਹ ਤਾਂ ਜੇਲ੍ਹਾਂ ਦੇ ਵਿੱਚੋਂ ਬੈਕ ਇੰਟਰਵਿਊ ਬੈਂਦੇ ਨੇ ਜਿਹੜੇ ਇਹਨਾਂ ਦੇ ਮੰਤਰੀ ਹੈਗੇ ਉਹਨਾਂ ਨੂੰ ਹਸਪੀਟਲ 'ਚ ਭਰਤੀ ਕਰਕੇ ਉਹ ਤਾਂ ਆਪਣੇ ਕਾਰੋਬਾਰ ਵੀ ਚਲਾ ਰਹੇ ਨੇ ਤੇ ਨਸ਼ਿਆਂ ਦੀ ਗੱਲ ਕਰਦੇ ਨੇ ਪਰ ਚੜੀਏ ਦਾ ਕਰਦੇ ਨੇ ਤੇ ਕੱਲ ਜਿਹੜਾ ਫਰੀਦਕੋਟ ਦੇ ਆਖਰੀ ਖਬਰ ਕੀ ਹੈ ਫਰੀਦਕੋਟ ਦੇ ਐਮਐਲਏ ਦਾ ਪੀਏ ਪੀਏ ਜਿਹਦੇ ਗੱਡੀ ਤੋਂ ਰੈਡ ਹੈਂਡਰਡ 350 ਗ੍ਰਾਮ ਨਸ਼ੇ ਹੀਰੋਇਨ ਦਾ ਫੜਿਆ ਗਿਆ ਤੋਲਣ ਵਾਲੀ ਮਸ਼ੀਨ ਉਹਦੇ ਨਾਲ ਫੜੀ ਗਈ ਗੱਡੀ ਖੁਦ ਚਲਾ ਰਿਆ ਸੀਗਾ ਉਹਦੇ ਉੱਤੇ ਪਰਚਾ ਉਸ ਤੇ ਕੱਲ ਕੈਂਸਲ ਕਰਤਾ ਕਿ ਕਿ ਸਾਇ ਇਹ ਬੰਦੇ ਨੂੰ ਪਤਾ ਹੀ ਨਹੀਂ ਸੀ ਉਹਦੇ ਗੱਡੀ 'ਚ ਨਸ਼ੇ ਪਰ ਜਿਹੜੇ ਇਹਨਾਂ ਦੇ ਐਮ.ਐਲ.ਏ. ਵੇਚ ਰਹੇ ਨੇ ਇਹ ਸਰਕਾਰ ਖੁਦ ਵੇਚੀ ਹੈ ਭਗਵੰਤ ਮਾਨ ਤੇ ਕੇਜਰੀਵਾਲ ਜਿਹੜੇ ਕਹਿੰਦੇ ਸੀ ਸਾਨੂੰ ਪਤਾ ਪੰਜਾਬ ਤੇ ਨਸ਼ਾ ਕਿੱਥੇ ਬੰਦਦਾ ਹੈ ਕੌਣ ਵੇਚਦਾ ਹੈਗਾ ਤੇ ਬੰਦ ਰਿਹਾ ਤੇ ਚਾਰ ਸਾਲ ਤਾਈਂ ਬੰਦ ਕਿਉਂ ਨਹੀਂ ਕੀਤਾ ਹਲ ਦੇ ਕਰਮ ਨੂੰ ਬੰਦ ਕਰਤਾ ਹੈ ਕਿਹੜਾ ਨਸ਼ਾ ਬੰਦ ਹੋ ਗਿਆ ਗੱਲ ਸਾਰੀ ਹੈ ਕਿ ਬੁਖਲਾਈ ਹੋਈ ਸਰਕਾਰ ਹੈਗੀ ਲੋਕਾਂ ਦਾ ਧਿਆਨ ਭਟਕਾਉਣਾ ਚਾਹਦੀ ਹੈ ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰਾਂ ਬਣਾਈ ਹਰ ਔਰਤ ਦੇ ਨਾਲ ਝੂਠ ਮਾਰਾ ਹਜ਼ਾਰ ਰੁਪਏ ਦਾ ਹਰ ਨੌਜਵਾਨ ਦੇ ਨਾਲ ਧੋਖਾ ਕੀਤਾ ਰੰਗਲਾ ਪੰਜਾਬ 'ਚ ਨੌਕਰੀਆਂ ਵਰੇ ਤੇ ਕਿਸਾਨਾਂ ਦੇ ਨਾਲ ਤਾਂ ਜੋ ਕੀਤਾ ਹੈ ਮੁਆਫਜ਼ਾ ਤਕੀਦਨ ਐਮਐਸਟੀ ਕੀਦਨ ਉਹਨਾਂ ਦੀ ਜ਼ਮੀਨਾਂ ਹਰਪੰਜਾਬ ਆ ਗਏ ਨੇ ਸੋ ਇਹ ਹਰ ਪੱਖੋਂ ਫੇਰ ਸਰਕਾਰ ਨੇ ਲੋਕਾਂ ਦਾ ਧਿਆਨ ਪਟਕਾਉਣ ਵਾਸਤੇ ਆ ਨਸ਼ੇ-ਨਸ਼ੇ ਕਰਕੇ ਕਾਂਗਰਸ ਨੇ ਵੀ ਇਹਨੂੰ ਫੜ ਕੇ ਅੰਦਰ ਕੀਤਾ ਸੀ ਨਸ਼ੇ ਵਧਦੇਗੇ ਕਿਉਂਕਿ ਖੁਦ ਵੇਚਦੇ ਸੀ ਕਿ ਅੱਜ ਇਹ ਨਸ਼ੇ-ਨਸ਼ੇ ਕਰਕੇ ਇਹਨੂੰ ਅੰਦਰ ਬੰਦ ਕੀਤਾ ਤਾਂ ਕੇਸ ਕੀ ਡੀਏ ਦਾ ਕੇਸ ਤੇ ਡੀਏ ਦਾ ਕੀ ਅਸਤਾਈ ਚਲਾਨ ਪੇਸ਼ ਤੇ ਹੁਣ ਨਵਾਂ ਪਰਚਾ ਪਤਾ ਕਹਿਨ ਤੁਸੀਂ ਸਾਰਿਆਂ ਨੇ ਦੇਖਿਆ ਕਿ ਜਦ ਧੱਕੇ ਦੇ ਨਾਲ ਇੱਕ ਲੇਡੀ ਐਮਐਲਏ ਦੇ ਘਰ ਚ ਆ ਗਏ ਅੰਦਰ ਵੜ ਗਏ ਤੇ ਤੁਸੀਂ ਸਾਰਿਆਂ ਦੇ ਤੁਸੀਂ ਸਾਰੇ ਕਿ ਵਿਕਰਮ ਨੇ ਕਿੰਨੂ ਰੋਕਣ ਦੀ ਕੋਸ਼ਿਸ਼ ਕੀਤੀ ਪਰ ਤਾਂ ਦੇ ਤਾਂ ਕੀ ਅਬਸਟਰਕਸ਼ਨ ਆਫ ਆਫਸਰ ਨੂੰ ਆਪਣਾ ਕੰਮ ਕਰਾਂ ਤੋਂ ਅਸਕਲ ਅਬਸ਼ਤ ਕੀਤਾ ਉਹ ਫਲੇ ਖਦੇ ਸਾਹਮਣੇ ਤੋਂ ਝੂਠੇ ਪਰਚੇ ਹੋਰੇ ਨੇ ਪਰਚਾ ਤਾਂ ਹੋਣਾ ਚਾਹੀਦਾ ਹੈ ਕਿ ਜਿਹੜੇ ਇੱਕ ਐਮਐਲਏ ਦੇ ਘਰ 'ਚ ਉਹ ਵੀ ਅਲਮਾਰੀਆਂ ਤੋਂ ਜਾ ਕੇ ਫਰੋਲਾ ਫਰੂਲੀ ਕਰਕੇ ਉਹਦੇ ਕੱਪੜਿਆਂ ਦੀ ਪਰਸਨਲ ਚੀਜ਼ਾਂ ਇਹ ਕਿਹੜਾ ਕਾਨੂੰਨ allow ਕੀਤਾ ਹੈ ਉਸ ਦਾ ਤਾਂ ਪਰਚਾ ਇਹਦੇ 'ਚ ਹੋਣਾ ਚਾਹੀਦਾ ਲੇਕਿਨ ਫਾਲਤੂ ਦੇ ਪਰਚੇ ਲਾਈ ਚੱਲ ਮੈਂ ਤਾਂ ਭਗਵੰਤ ਮਾਨਾ ਤੈਨੂੰ ਇੰਨਾ ਹੀ ਕਹਿਨੀ ਆ ਅੰਦਰ ਰੱਖ ਲੈ ਤੂੰ ਮਹੀਨਾ ਪਰ ਰੱਖ ਲੈ ਹੈਗਾ ਹੁਣ ਕਾਲ ਅਦਾਲਤ ਚ ਤੁਹਾਡੇ ਆਪ ਦੇ ਵਕੀਲ ਨੇ ਕਿਹਾ ਸੀ 6 ਮਹੀਨੇ ਨਹੀਂ ਛੱਡਾਂਗੇ 6 ਮਹੀਨੇ ਤੋਂ ਨਸ ਨਵੇਂ ਪਰਚੇ ਕਰੀ ਚੱਲ ਜਿਸ ਵੇਰ ਬਾਹਰ ਨਿਕਲੂਗਾ ਤੇਰੀ ਖੈਰ ਨਹੀਂ ਕਿਉਂਕਿ ਉਹਨੇ ਕਾਬ ਹੈ ਕਰੂਗਾ ਤੁਹਾਡੇ ਇਹ ਤੁਹਾਨੂੰ ਮੂੰਹ ਲਪਾਉਣ ਦੀ ਜਗ੍ਹਾ ਨਹੀਂ ਹੋਗੀ ਤੇ ਮੈਂ ਆ ਵੀ ਕਹਿ ਸਕਦੀ ਆ ਕਿ ਉਹ ਉਲਟੀ ਗਿਣਤੀ ਤੋਂ ਸ਼ੁਰੂ ਹੋ ਗਈ 4 ਸਾਲ ਨਿਕਲ ਗਏ ਪਹੁੰਚੀ ਤੁਹਾਡੀ ਰਹਿ ਗਈ ਦੋ ਕੁ ਅੱਛਾ ਜਿੰਨਾ ਵੀ ਪੂਰੀ ਚੜ੍ਹਦੀ ਕਲਾ ਚ ਹੈਗਾ 3 4 5 ਘੰਟੇ ਰੋਜ਼ ਨਿਤਨੇਮ ਕਰਦਾ ਹੈਗਾ ਤੇ ਬਿਲਕੁਲ ਚਿਹਰਾ ਧਮਕ ਰਿਹਾ ਚੜਦੀ ਕਲਾ ਚਿਹਰਾ ਤੇ ਅੱਜ ਭੈਣ ਨੇ ਉਹਨੂੰ ਰਖੜੀ ਬੰਨ ਕੇ ਮੈਂ ਉਹਤੇ ਗੁਰੂ ਸਾਹਿਬ ਦੇ ਵਾਸਤੇ ਗੁਰੂ ਸਾਹਿਬ ਦੇ ਚਰਨਾਚੋ ਤੇ ਲਈ ਅਰਦਾਸ ਕੀਤੀ ਕਿ ਮੇਰਾ ਭਰਾ ਹਮੇਸ਼ਾ ਚੜਦੀ ਕਲਾ 'ਚ ਰਹੇ ਤੇ ਸੱਚੀ ਜਿੱਤ ਹੋਏ ਤੇ ਇਸ ਬੇਈਮਾਨ ਸਰਕਾਰ ਦੀ ਨਲੈਕੀਆਂ ਨੂੰ ਝੂਠ ਨੂੰ ਧੋਕੇ ਨੂੰ ਐਵੇਂ ਬਾਕੀ ਦੇ ਨਾਲ ਬਦਲਾਖੋਰੀ ਨੂੰ ਪੰਜਾਬ ਦੇ ਲੋਕ ਕਿੱਤਰਾ ਦੇਖਣਗੇ ਜਿਸ ਤਰ੍ਹਾਂ ਬਦਲਾਖੋਰੀ ਦੀ ਨੀਤੀ ਲੋਕਾਂ ਨਾਲ ਵਾਅਦੇ ਪੂਰੇ ਨਹੀਂ ਕੀਤੇ ਲੇਕਿਨ ਬਦਲਾਖੋਰੀ ਜ਼ਰੂਰ ਨਾ ਦੇਖੋ ਬਦਲਾਖੋਰੀ ਤਾਂ ਜਿਹੜਾ ਇਹ ਦੇਖੂਗਾ ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰ ਬਣਾਈ ਤੇ ਅੱਜ 65000 एकड़ ਪੰਜਾਬ ਦੀ ਸੋਨੇ ਵਰਗੀ ਧਰਤੀ ਧਰਤੀ ਕਿਸਾਨਾਂ ਦੀ ਜੱਦੀ ਪੁਸ਼ਤੀ ਜਾਇਦਾਦ ਜਿਹਦੇ ਵਿੱਚ ਉਹਨਾਂ ਦੇ ਬੱਚੇ ਪਲਦੇ ਨੇ ਉਹ ਜ਼ਮੀਨ ਨੂੰ ਕਿਸਾਨਾਂ ਤੋਂ ਮਜ਼ਦੂਰਾਂ ਤੋਂ ਹੜਪ ਕੇ ਪ੍ਰਾਈਵੇਟ ਲੋਕਾਂ ਨੂੰ ਦੇ ਕੇ ਆਪ ਦੀ ਜੇਪ ਪਰ ਇਹਨਾਂ ਵਾਸਤੇ 35000 ਕਰੋੜ ਇਕੱਠੇ ਕਰਕੇ ਇਹਨਾਂ ਨੇ ਜਿਹੜਾ ਇਹ ਵੱਡਾ ਲੈਂਡ ਗ੍ਰੈਬਿੰਗ ਦਾ ਸਕੈਮ ਬਣਾਇਆ ਹੈਗਾ ਸਭ ਤੋਂ ਵੱਡੀ ਚਿੰਤਾ ਦੀ ਗੱਲ ਪੰਜਾਬ ਵਾਸਤੇ ਆ ਇਹ ਤਾਂ ਚਿੰਤਾ ਪਹਿਲੇ ਸੀ ਕਿ 2 ਲੱਖ ਕਰੋੜ ਤੋਂ 4 ਲੱਖ ਕਰੋੜ ਦਾ ਕਰਜ਼ਾ ਛਾੜਦਾ ਤੇ ਅੱਜ ਸਾਡੇ ਪੰਜਾਬ 'ਚ ਡਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਪਛਲੇ ਤਾਲ ਲੇਕਿਨ ਹੋਣ ਜਿਹੜਾ ਕਿਸਾਨਾਂ ਦੀ ਜ਼ਮੀਨ ਖੋ ਕੇ ਪੰਜਾਬ ਦਾ ਭਵਿਕ ਕੀ ਅੱਜ ਸਾਡੀ ਫੂਡ ਸਿਕਿਉਰਿਟੀ ਦੇ ਉੱਤੇ ਸਵਾਲੀਆ ਨਿਸ਼ਾਨ ਉਠੂਗਾ ਕਿਉਂਕਿ ਪੰਜਾਬ ਦੇਸ਼ ਦਾ ਢਿੱਡ ਪਰਦਾ ਹੈ 65 ਹਜ਼ਾਰ ਸੋਨੇ ਵਰਗੀ ਜ਼ਮੀਨ ਤੇ ਇਹਨਾਂ ਨੇ ਬਿਲਡਰਾਂ ਨੂੰ ਦੇ ਦਿੱਤੀ ਤਾਂ ਢਿੱਡ ਦਾ ਆਪਣਾ ਢਿੱਡ ਨਹੀਂ ਜਾਊਗਾ ਤੇ ਦੇਸ਼ ਦਾ ਵੀ ਢਿੱਡ ਭਰੂਗਾ ਕੌਣ ਬਹੁਤ ਵੱਡੀ ਚੀਜ਼ ਹੈ ਦੂਜੇ ਪਰਤੋਂ ਕਿਤੋਂ ਵਿਜੀਲੈਂਸ ਵੱਲੋਂ ਮਿਸ ਬਿਹੇਵ ਦਾ ਕਿਤਰਾ ਦੇਖਦੇ ਹੋ ਦੂਜੇ ਪਰਤੋਂ ਇੱਕ ਪਖਲਾਹਟ ਸਰਕਾਰ ਦੀ ਹੁਣ ਪਰਚੇ ਗੱਲ ਨਸ਼ੇ ਦੀ ਤੇ ਫਿਰ ਪਰਚੇ ਕਿਹੋ ਜੇ ਇਹਦੇ ਨਾਲ ਤਾਪ ਹੈਗਾ ਕਿ ਇਹਨਾਂ ਦੇ ਕੋਲ ਕੋਈ ਮੁੱਦਾ ਨਹੀਂ ਹੈਗਾ ਕੋਈ ਇਹਨਾਂ ਨੂੰ ਸਬੂਤ ਨਹੀਂ ਮਿਲ ਰਿਹਾ ਕਿਉਂਕਿ ਹੈ ਹੀ ਨਹੀਂ ਕੁਝ ਤਾਂ ਮਿਲੂਗਾ ਵੀ ਨਹੀਂ ਮੈਂ ਵਿਕਰਮਜੀਤਿਆ ਵੱਲੋਂ ਅੰਦਰੋਂ ਤੁਹਾਨੂੰ ਦਿੱਤਾ ਉਹ ਕਿ ਵਿਕਰਮਜੀਤਿਆ ਨੇ ਸਿਰਬ ਆਪਣੇ ਸਮਸਕਾਨਾ ਕਿਹਾ ਕਿ ਮੈਂ ਚੜਦੀ ਕਲਾ ਚਿਆ ਤੇ ਜਿਸ ਦਿਨ ਮੈਂ ਬਾਹਰ ਆ ਗਿਆ ਭਗਵੰਤ ਮਾਨ ਨੂੰ ਤਾਂ ਉਹਦੇ ਉਸ ਦਿਨ ਦੇ ਸੁਪਨੇ ਆਨੇ ਚਾਹੀਦੇ ਨੇ ਕਿਉਂਕਿ ਉਹ ਉਹ ਬੇਨਕਾਬ ਕਰਕੇ ਲੋਕਾਂ ਦੇ ਮੁੱਦੇ ਜਿਹੜੇ ਨੇ ਆ ਸੋਚਦਾ ਕਿ ਮੈਂ ਪਰਦਾ ਪਾ ਕੇ ਧਿਆਨ ਭਟਕਾ ਕੇ ਮੈਂ ਆ ਕੁਝ ਕਰ ਲਾਂਗਾ ਆਪਦੀ ਕੁਲਤੀ ਦੇ ਖਾਤੇ ਜਿੰਨੀ ਵੱਡੀ ਬਹੁਮਤ ਦੇ ਨਾਲ ਵਿਸ਼ਵਾਸ ਦੇ ਨਾਲ ਲੋਕਾਂ ਨੇ ਇਹਨੂੰ ਲੈ ਕੇ ਆਏ ਸੀ ਉਹਨਾਂ ਵੱਡਾ ਵਿਸ਼ਵਾਸ ਘਾਟੇ ਨੇ ਲੋਕਾਂ ਨਾਲ ਕੀਤਾ ਹੈ ਿਕਾ ਕਢਵਾ ਮਾਰੇ ਕੀਤੇ ਹਨ ਨੇ ਿਕਾ ਕਢਵਾ ਿਕਾ ਤਾਂ ਨਿਕਲਣ ਗਿਆ ਦੀ ਲੋਕੀ ਕੱਟਣਗੇ ਇਹ ਤੁਸੀਂ ਦੇਖ ਲਓ ਦਿਨ ਦੂਰ ਨਹੀਂ ਜਿਸ ਨੇ ਮੋਟਾ ਆਣ ਗਿਆ ਨਾ ਇਹ ਝਾੜੂ ਨੂੰ ਜਿਹਨੂੰ ਕੀਤਾ ਇਹ ਝਾੜੂ ਲੋਕੀ ਤਿਆਰ ਵਾ ਤਿਆਰ ਬੈਠੇ ਨੇ ਦਿੱਤਾ ਚ ਇਹ ਲੱਗਣਗੇ ਕਿ ਇਹਨਾਂ ਨੂੰ ਪਤਾ ਨਹੀਂ ਲੱਗੋ ਅਸੀਂ ਭੱਜੇ ਕਿੱਥੇ ਕਿਹੜੀ ਵਾਲ ਹੋ ਤਮੰਤਮਾਨ ਹੋਏ ਤੇ ਇਹਨਾਂ ਦੇ 92 ਹੋਣ ਏ ਨਜ਼ਰ ਨਹੀਂ ਆਂਦੇ ਪੰਜਾਬ ਭਗਵਾਨ ਸਮਾਨਾ ਲਗਾਤਾਰ ਕਹਿ ਰਹੇ ਨੇ ਮੁੱਛ ਦਾ ਬੜੇ ਗੱਲ ਕਰਦੇ ਨੇ ਦੇਖੋ ਹੁਣ ਵਿਕਰਮ ਦੀ ਮੁੱਛਾ ਤੋਂ ਹੀ ਡਰਿਆ ਹੋਇਆ ਇੱਕ ਭੈਣ ਦੀ ਇੱਕ ਧਾਗੇ ਦੀ ਰਖੜੀ ਦੇ ਨਾਲ ਡਰਿਆ ਕਿ ਮੈਨੂੰ ਇੱਥੇ ਗੇਟ ਬੰਦ ਕੀਤਾ ਹਾਂ 250 ਬੀਬੀਆਂ ਅੰਦਰ ਗਿਆ ਮੈਨੂੰ ਕਹਿੰਦਾ ਰੁਕ ਜੋ ਗੱਡੀਆਂ ਰੋਕ ਪਿਆ ਮੈਂ ਕਿਹਾ ਮੈਂ ਵੀ ਇੱਥੇ ਖੜੀ ਹਾਂ ਅੱਜ ਰੋਕ ਕੇ ਦਿਖਾਓ ਅੱਜ ਮੇਰਾ ਹੱਕ ਬੰਦਾ ਹੈ ਸਵਾ ਮਹੀਨਾ ਮੈਂ ਕੁਝ ਬੋਲੀ ਨਹੀਂ ਤੁਹਾਡੇ ਤੋਂ ਮੰਗ ਕਰਦੀ ਰਹੀ ਅੱਜ ਹਰੇਕ ਦਾ ਹੱਕ ਹੈ ਮੈਂ ਵੀ ਖੜੀ ਹਾਂ ਖੜੀਵਾਂ ਗਏ تھے ਜਦੋਂ ਤਾਈ ਮੈਨੂੰ ਪਰਮਿਸ਼ਨ ਮਿਲਦੀ ਨਹੀਂ ਫੇਰ ਭੱਜ ਕੇ ਗੇਟ ਖੋਲਿਆ ਇਹਨਾਂ ਨੇ ਰਾਤ ਮਿਲਣ ਦੀ ਉਮੀਦ ਹੈ ਅੱਗੇ ਕੋਰਟ ਦੇ ਸਮਾਈਆ ਫੌਮਰ ਕੋਈਆ ਜੀ ਅੱਗੇ ਨਹੀਂ ਉੱਥੇ ਤਾਂ ਇਹਨਾਂ ਦਾ ਵਕੀਲ ਖੁਦ ਬੋਲ ਕੇ ਅਸੀਂ 6 ਮਹੀਨੇ ਬਾਅਦ ਆਉਂਦੇ ਨਾ ਮਤਲਬ ਇੱਕ ਦੇ ਬਾਅਦ ਇੱਕ ਝੂਠਾ ਪਰਚਾ ਕਰੀ ਜਾਣਾ ਹੈ ਕੱਲ ਹੋਵੇ ਨਿਆਨੇ ਤੇ ਕਰਦਾਂਗੇ ਉਹਦੇ ਘਰ ਵਾਲੀ ਦੇ ਉੱਤੇ ਕਰਦਾਂਗੇ ਚਾਰ ਹੋਰ ਝੂਠੇ ਇਹਦੇ ਉੱਤੇ ਲਾ ਦੇਣਗੇ ਲੇਕਿਨ ਅਦਾਲਤ ਕਿਤਾ ਸਤੂ ਜੀ ਸੱਚ ਦੀ ਜਿੱਤ ਹੁੰਦੀ ਹੈ ਨਾ ਤਾਂ ਹੀ ਤਾਂ ਅੱਜ ਤਾਈ ਚਾਰਜ ਸ਼ੀਟ ਨਹੀਂ ਪੇਸ਼ ਕਰ ਪਾ ਰਹੇ ਨੇ ਕਹਿੰਦੇ ਕਿ ਮੈਂ ਜਾ ਆਮਾ ਦੀ ਤਾਂ ਨਸ਼ੇ ਵੀ ਕਰਦੇ ਨੇ ਤੇ ਨਸ਼ੇ ਦਾ ਤਾਂ ਪਰਚਾ ਪੇਸ਼ ਨਹੀਂ ਕਰ ਰਹੇ ਤਾਂ ਫਿਰ ਕੁੱਕ ਤੋਂ ਨਵੀਂ ਆਪ ਨੇ ਕਿ ਲਈ ਹੋਈ ਹੈ ਕਿ ਕਿੰਨਾ ਝੂਠਾ ਇਹਨਾਂ ਦਾ